ਨੰਬਰ ਸਾਰੇ ਆਪਾਂ ਦੱਸ ਦਿੰਨੇ ਆ ਪਹਿਲੇ ਹੀ, ਪੰਜਾਬ ਨੰਬਰ ਹੋਣਗੇ ਟਰੈਕਟਰ। ਇਹ 2023 ਮਾਡਲ ਆ ਵੀਰੇ, 0 ਮੀਟਰ ਆ। ਬਿੱਲ ਹਲੇ ਇਹਦੇ ਕੱਟਣੇ ਆ ਆਪਾਂ। ਫਸਟ ਓਨਰ ਦੇ ਬਿੱਲ ਕੱਟ ਦਾਂਗੇ। ਮੰਨ ਕੇ ਚੱਲੋ ਜਿੰਨਾ ਇਹਦਾ ਏਜੰਸੀ ਚੋਂ ਰੇਟ ਹੋਇਆ, ਉਦੋਂ ਆਪਾਂ 1.25 ਲੱਖ 1.5 ਲੱਖ ਰੁਪਇਆ ਘੱਟ ਦੇ ਦਾਂਗੇ।
ਅੱਛਾ, ਏਜੰਸੀ ਤੋਂ 1.25 ਲੱਖ 1.5 ਲੱਖ ਰੁਪਏ ਘੱਟ, ਜਮਾ ਜ਼ੀਰੋ ਤੇ ਬਾਕੀ ਬਈ ਲੋਨ ਜੇ ਕਿਸੇ ਨੇ ਕਰਾਉਣਾ?
ਜਮਾ 0 ਮੀਟਰ। ਲੋਨ ਕਰਾਉਣਾ ਆਪਾਂ ਕਰਵਾ ਦਾਂਗੇ। ਘੱਟੋ ਘੱਟ 1.5 ਲੱਖ ਰੁਪਇਆ ਡਾਊਨ ਪੇਮੈਂਟ ਚਾਹੀਦੀ ਉਹ, 1.5 ਤੋਂ 2 ਲੱਖ ਰੁਪਇਆ।
1.5 ਤੋਂ 2 ਲੱਖ ਰੁਪਏ ਡਾਊਨ ਪੇਮੈਂਟ ਚਾਹੀਦੀ ਹੁੰਦੀ ਹੈ ਤੇ ਬਾਕੀ ਜਿਹੜਾ ਲੋਨ ਆ ਉਹ ਹੋ ਜਾਊ।
ਹਾਂਜੀ, ਇਹ 2023 ਮਾਡਲ ਆ ਜੀ।
ਜੀ ਵੀਰੇ।
ਨਿਕਲਿਆ 2024 ਚ ਆ।
2024 ਚ ਨਿਕਲਿਆ ਹੈ?
ਵਿਸਾਖੀ ਵਾਲੇ ਦਿਨ ਨਿਕਲਿਆ ਇਹ ਅਪ੍ਰੈਲ ਚ।
ਫਿਰ ਤਾਂ ਟਾਈਮ ਹੀ ਬਹੁਤ ਘੱਟ।
16 ਘੰਟੇ ਚੱਲਿਆ ਸਿਰਫ।
ਸਿਰਫ 16 ਘੰਟੇ ਚੱਲਿਆ ਤਾਂ ਜਮਾਂ ਹੀ ਨਵਾਂ ਖੜਾ ਬਾਈ।
ਹਾਂਜੀ, ਇਹ 2022 ਮਾਡਲ ਆ ਵੀਰੇ। ਪੰਜਾਬ ਨੰਬਰ, ਫਸਟ ਓਨਰ, ਇਹ ਵੀ 1200 ਘੰਟਾ ਚੱਲਿਆ।
1700 ਘੰਟਾ?
1200 ਘੰਟਾ।
1200 ਘੰਟਾ, 1200 ਘੰਟਾ ਚੱਲਿਆ ਹੋਇਆ ਜੀ। ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ। ਅੱਜ ਕੱਲ੍ਹ ਵੀ ਲੋਕ ਬਾਈ ਇਹ ਟਰੈਕਟਰ ਨੂੰ ਬਹੁਤ ਪਸੰਦ ਕਰਦੇ ਆ। ਤੇ ਇਹਦਾ ਬਾਈ?
ਇਹ 8,30,000 ਦਾ ਜੀ। ਆਹ ਟਰੈਕਟਰ ਆਪਾਂ ਅੱਜ ਵਿੱਚ ਕੱਟਿਆ ਆ, 2004 ਮਾਡਲ ਆ।
ਠੀਕ ਆ।
ਪਾਵਰ ਸਟੀਅਰਿੰਗ ਆ।
ਓਕੇ।
ਤੇ ਜੇ ਇਦਾਂ ਹੀ ਇਹੀ ਟਾਇਰਾਂ ਵਗੈਰਾ 'ਚ ਲੈਣਾ ਕਿਸੇ ਨੇ ਤਾਂ ਇਹ 2,35,000 ਰੁਪਏ ਦਾ ਦੇ ਦਾਂਗੇ ਆਪਾਂ।
2,35,000 ਦਾ। ਠੀਕ ਆ। ਵੀਡੀਓ ਨਾ ਬਾਈ ਕਿਸਾਨਾਂ ਵਾਸਤੇ ਬਹੁਤ ਵੱਡਾ ਵਰਦਾਨ ਸਾਬਤ ਹੋਊਗੀ। ਮੈਂ ਇਸ ਟਾਈਮ ਨਾ ਬਾਈ ਬਰਨਾਲੇ ਦੇ ਵਿੱਚ ਖੜਾ, ਬਰਨਾਲੇ ਦੇ ਕੋਲ ਪੈਂਦਾ ਬਿਲਕੁਲ ਪਿੰਡ ਸੰਘੇੜਾ, ਉੱਥੇ ਖੜੇ ਆ। ਧਾਲੀਵਾਲ ਟਰੈਕਟਰ ਗੈਰੇਜ ਵਾਲਿਆਂ ਦੇ ਪਹੁੰਚਿਆ ਸੀ ਬਾਈ। ਇਹਨਾਂ ਦੇ ਕੋਲੇ ਨਾ ਇਧਰਲੇ ਪਾਸੇ ਤਾਂ ਨਵੀਂ ਪ੍ਰੀਤ ਟਰੈਕਟਰ ਏਜੰਸੀ ਤਾਂ ਹੈਗੀ ਵੀ ਹੈਗੀ ਆ, ਪਰ ਜਿੰਨਾ ਟਰੈਕਟਰ ਇਹਨਾਂ ਦੇ ਕੋਲੇ ਮੰਨ ਕੇ ਚੱਲੋ ਪੁਰਾਣਾ ਖੜਾ ਨਾ, ਜਿਹੜਾ ਕਿ ਜਮਾਂ ਹੀ ਨਵੇਂ ਵਰਗਾ ਪੁਰਾਣਾ ਟਰੈਕਟਰ ਖੜਾ ਇਹਨਾਂ ਦੇ ਕੋਲੇ, ਕਹਿ ਲਈਏ ਕਿ ਪੰਜਾਬ ਦੇ ਅੱਧ ਤੋਂ ਜ਼ਿਆਦਾ ਟਰੈਕਟਰ ਇਹਨਾਂ ਦੇ ਕੋਲੇ ਖੜੇ ਹੋਣਗੇ। ਤੇ ਮੈਂ ਬਾਈ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਜੀ।
ਤੇ ਆਪਣੀ ਲੋਕੇਸ਼ਨ ਵੀਰੇ ਮੇਨ ਕੀ ਪੈ ਜਾਂਦੀ?
ਆਪਣਾ ਸੰਘੇੜਾ ਪਿੰਡ ਬਰਨਾਲੇ ਦੇ ਲਾਗੇ ਹੀ ਆ, ਲੁਧਿਆਣਾ ਰੋਡ ਦੇ ਉੱਪਰ ਆ ਪਿੰਡ। ਇਧਰੋਂ ਜਦੋਂ ਆਉਣਾ ITI ਚੌਂਕ ਹੋ ਕੇ ਆਉਣਾ ਪੈਂਦਾ, ਤੇ ਮੰਨ ਕੇ ਚਲੋ ਜੇ ਬਠਿੰਡੇ ਸਾਈਡ ਤੋਂ ਆਉਣਾਗਾ ਹੰਡਿਆਏ ਹੋ ਕੇ ਆਉਣਾ ਪੈਂਦਾ। ਜੇ ਮੋਗਾ ਸਾਈਡ ਤੋਂ ਆਉਣਾਗਾ ਤਾਂ ਤਰਕਸ਼ੀਲ ਚੌਂਕ ਹੋ ਕੇ ਆਉਣਾ ਪੈਂਦਾ।
ਜੀ, ਤੇ ਯਾਰ ਕੀ ਫਿਰ ਅੱਜ ਕਿੰਨੇ ਕੁ ਟਰੈਕਟਰ ਖੜੇ ਆ ਬਾਈ?
ਆਪਣੇ ਕੋਲੇ ਖੜੇ ਆ ਜੀ 35 40 ਟਰੈਕਟਰ ਖੜੇ ਆ ਇਸ ਟਾਈਮ।
35 40 ਟਰੈਕਟਰ ਬਾਈ ਇਹਨਾਂ ਦੇ ਕੋਲੇ ਉਹ ਖੜੇ ਆ ਜਿਹੜੇ ਬਿਲਕੁਲ ਘੱਟ ਚੱਲੇ ਹੋਏ ਆ, ਜਮਾਂ ਨਵੀਂ ਕੰਡੀਸ਼ਨ ਦੇ ਵਿੱਚ ਆ। ਤੁਹਾਨੂੰ ਦਿਖਾਉਣੇ ਆ ਬਾਈ। ਇੱਥੋਂ ਸ਼ੁਰੂ ਕਰ ਲਈਏ ਬਾਈ?
ਕਰ ਲਓ ਜੀ, ਕਰ ਲਓ।
ਦੱਸੋ ਵੀਰੇ ਇਹਦੇ ਬਾਰੇ।
ਇਹ 2016 ਮਾਡਲ ਆ ਜੀ। 2500 ਘੰਟਾ ਚੱਲਿਆ। ਨੰਬਰ ਸਾਰੇ ਆਪਾਂ ਦੱਸ ਦਿੰਨੇ ਆ ਪਹਿਲੇ ਹੀ, ਪੰਜਾਬ ਨੰਬਰ ਹੋਣਗੇ ਟਰੈਕਟਰ
ਸਾਰੇ ਬਾਈ ਪੰਜਾਬ ਨੰਬਰ ਹੋਣਗੇ। ਵੀਡੀਓ ਬਹੁਤ ਲੰਬੀ ਹੋ ਜੂਗੀ ਜੇ ਇਕੱਲੇ ਇਕੱਲੇ ਬਾਰੇ ਦੱਸਣ ਲੱਗੇ। ਨੰਬਰ ਬਾਈਆਂ ਦੇ ਉੱਤੇ ਚਲਾ ਦਾਂਗੇ, ਜਿਹੜੇ ਬਾਰੇ ਮਰਜ਼ੀ ਜਦੋਂ ਮਰਜ਼ੀ ਡਿਟੇਲ ਲੱਭ ਲਿਓ ਤੁਸੀਂ ਨਾ। ਬਾਕੀ ਆ ਬਾਈ ਇਹਦੇ ਮਾਡਲ ਦੱਸੀ ਕਿੰਨਾ?
2016 ਮਾਡਲ ਆ, 4,80,000 ਰੁਪਏ ਡਿਮਾਂਡ ਹੈ ਇਹਦੀ।
ਜੀ, ਇੱਧਰ ਆ ਗਿਆ ਬਾਈ, ਇੱਕ ਆ ਖੜਾ।
ਇਹ 2020 ਮਾਡਲ ਹੈ ਜੀ, ਤਕਰੀਬਨ 2000 ਘੰਟਾ ਚੱਲਿਆ, 5,10,000 ਰੁਪਏ ਡਿਮਾਂਡ ਹੈ ਇਹਦੀ।
5,10,000 ਰੁਪਏ।
ਇਹ 2023 ਮਾਡਲ ਆ ਵੀਰੇ। 0 ਮੀਟਰ ਆ। ਬਿੱਲ ਹਲੇ ਇਹਦੇ ਕੱਟਣੇ ਆ ਆਪਾਂ। ਫਸਟ ਓਨਰ ਦੇ ਬਿੱਲ ਕੱਟ ਦਾਂਗੇ। ਮੰਨ ਕੇ ਚੱਲੋ ਜਿੰਨਾ ਇਹਦਾ ਏਜੰਸੀ ਚੋਂ ਰੇਟ ਹੋਇਆ, ਉਦੋਂ ਆਪਾਂ 1.25 ਲੱਖ 1.5 ਲੱਖ ਰੁਪਇਆ ਘੱਟ ਦੇ ਦਾਂਗੇ।
ਅੱਛਾ, ਏਜੰਸੀ ਤੋਂ 1.25 ਲੱਖ 1.5 ਲੱਖ ਰੁਪਏ ਘੱਟ, ਜਮਾ ਜ਼ੀਰੋ ਆ ਤਾਂ ਬਾਈ ਜਮਾ ਵਰਦਾਨ ਟਰੈਕਟਰ ਹੀ ਕਹਿ ਸਕਦਾ, ਕਿਉਂਕਿ ਚੱਕਰ ਪਤਾ ਕੀ ਆ ਬਾਈ, ਜਮਾ 2023 ਮਾਡਲ ਜ਼ੀਰੋ ਮਾਡਲ ਟਰੈਕਟਰ ਆ।
ਜਮਾ 0 ਮੀਟਰ।
ਤੁਹਾਨੂੰ ਏਜੰਸੀ ਦੇ ਵਿੱਚੋਂ ਏਜੰਸੀ ਜਿੰਨਾ ਰੇਟ ਆ ਉਹ ਤੋਂ 1.5 ਤੋਂ ਕਿੰਨਾ, ਸਵਾ ਸਵਾ ਲੱਖ ਰੁਪਏ?
ਇਹ ਆਪਾਂ ਹਾਂ 7.5 ਲੱਖ ਰੁਪਏ ਦਾ ਦੇ ਦਾਂਗੇ, ਏਜੰਸੀ 'ਚ ਰੇਟ ਇਹਦਾ 9 ਲੱਖ ਰੁਪਏ।
7.5। ਲੈ ਬਈ ਮਿੱਤਰੋ, 1.5 ਲੱਖ ਰੁਪਏ ਸਿੱਧਾ ਘਟ ਜਾਊਗਾ। ਇਹ ਤਾਂ ਵਾ ਕਿਉਂਕਿ ਇਹ 2023 ਮਾਡਲ ਆ, ਇਹ ਹੈ ਨਵਾਂ ਜਮਾਂ ਟਰੈਕਟਰ ਨਾ।
ਹਾਂਜੀ, ਇਹ ਵੀ 2023 ਮਾਡਲ ਆ ਜੀ, 0 ਮੀਟਰ ਹੈ।
ਬਾਕੀ ਇਧਰਲੇ ਪਾਸੇ ਮੈਂ ਜੀ ਵੀਰੇ।
ਇਹਦੇ ਵੀ ਬਿੱਲ ਹਲੇ ਆਪਾਂ ਕੱਟਣੇ ਆ।
ਜੀ,
ਇਹ ਵੀ ਆਪਾਂ 6,25,000 ਦਾ ਦੇ ਦਾਂਗੇ, 7,25,000 ਏਜੰਸੀ ਰੇਟ ਆ ਇਹਦਾ।
ਠੀਕ ਆ। ਇਹ ਵੀਰੇ ਦੇਖੋ ਤੁਸੀਂ। ਬਾਕੀ ਇਧਰਲੇ ਪਾਸੇ ਜੌਂਡੀਅਰ ਖੜਾ, LT model ਆ ਵੀਰੇ।
ਹਾਂ, ਇਹ 2006 ਮਾਡਲ ਆ ਜੀ, ਪੰਜਾਬ ਨੰਬਰ, ਫਸਟ ਓਨਰ ਹੈਗਾ।
ਜੀ ਜੀ,
ਇਹਦੀ ਡਿਮਾਂਡ ਹੈਗੀ 4.5 ਲੱਖ ਰੁਪਇਆ।
4.5 ਲੱਖ ਰੁਪਏ। ਫਿਰ ਅੱਗੇ ਬਾਈ ਨਿਊ ਹਾਲੈਂਡ 36 30 ਖੜਾ, ਇਹਦੇ ਬਾਰੇ
2018 ਮਾਡਲ ਆ, ਪੰਜਾਬ ਨੰਬਰ, 1800 ਘੰਟਾ ਚੱਲਿਆ।
ਜੀ।
ਇਹ ਆਪਾਂ ਦੇ ਦਾਂਗੇ ਮੰਨ ਕੇ ਉਹ 6.5 ਲੱਖ ਰੁਪਏ ਦਾ।
6.5 ਲੱਖ ਰੁਪਏ ਦਾ। ਤੇ ਮਾੜੀ ਜੀ ਵੀਰੇ ਲਾਈਟ ਦਾ ਐਡਜਸਟਮੈਂਟ ਤੁਸੀਂ ਆਪ ਕਰ ਲਿਓ ਮਾੜੀ ਜੀ, ਕਿਉਂਕਿ ਨਾ ਥੋੜਾ ਜਿਹਾ ਚੱਕਰ ਪੈ ਗਿਆ ਲਾਈਟ ਦਾ। ਇਧਰਲੇ ਪਾਸੇ ਜੌਂਡੀਅਰ ਵੀਰੇ।
2019 ਮਾਡਲ ਆ, 50 50 ਡੀ, ਪਿੱਛੇ ਵੇਟ ਲੱਗੇ ਹੋਏ ਹੈਗੇ, ਟਾਇਰ ਵਗੈਰਾ ਦੇਖ ਸਕਦੇ ਹੋ ਤੁਸੀਂ, ਚੰਗੀ ਹਾਲਤ ਦੀ ਆ।
ਜੀ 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 ਜੀ।
ਤੇ ਇਹਦਾ ਡਿਮਾਂਡ ਹੈਗੀ ਆਪਣੀ 5,40,000 ਰੁਪਇਆ।
5,40,000 ਰੁਪਏ ਮਿੱਤਰੋ ਇਹਦੀ ਡਿਮਾਂਡ ਆ। ਬਾਕੀ ਇਧਰਲੇ ਪਾਸੇ 855 ਖੜਾ। ਟਰੈਕਟਰ ਤੁਹਾਨੂੰ ਇੰਨੇ ਕੁ ਦਿਖਾ ਦਨੇ ਆ, ਤੁਹਾਨੂੰ ਆਪ ਚੂਜ਼ ਕਰਨਾ ਔਖਾ ਹੋ ਜੂ ਵੀ ਲਈਏ ਤਾਂ ਲਈਏ ਕਿਹੜਾ ਨਾ। ਬਾਕੀ 855 ਖੜਾ ਜੀ।
ਇਹ 2022 ਮਾਡਲ ਹੈ, 3 ਸਪੀਡ ਵਾਲਾ, 16 ਦੇ ਟਾਇਰਾਂ 'ਚ।
ਜੀ, 16 ਟਾਇਰਾਂ 'ਚ, ਓਕੇ ਜੀ।
ਹਾਂਜੀ, 300 ਘੰਟਾ ਚੱਲਿਆ ਗਿਆ, ਫਸਟ ਓਨਰ ਹੈਗਾ। ਇਹਦੀ ਡਿਮਾਂਡ ਹੈਗੀ ਆ ਜੀ 7,65,000 ਰੁਪਇਆ
7,65,000 ਰੁਪਏ ਇਹਦੀ ਡਿਮਾਂਡ ਹੈ ਜੀ।
ਜੀ।
ਬਾਕੀ ਇਧਰਲੇ ਪਾਸੇ ਇੱਕ ਜੌਂਡੀਅਰ ਖੜਾ ਜੀ।
ਇਹ 2021 ਮਾਡਲ ਹੈ, ਗੇਅਰ ਪ੍ਰੋ, ਤੇ ਫਸਟ ਓਨਰ ਹੈ ਵੀ, ਤੇ 1200 ਘੰਟਾ ਚੱਲਿਆ ਤਕਰੀਬ।
ਜੀ ਜੀ ਜੀ।
ਤੇ ਇਹਦੀ ਡਿਮਾਂਡ ਹੈਗੀ ਆ ਜੀ 7,75,000 ਰੁਪਇਆ।
7,75,000 ਰੁਪਏ। ਫਿਰ ਅੱਗੇ ਆ ਗਿਆ ਜੀ ਫਾਰਮ ਟਰੈਕ 6055
ਹਾਂਜੀ, 60 55। ਇਹ ਹੈਗਾ ਜੀ 2018 ਮਾਡਲ, ਟਾਇਰ ਨਵੇਂ ਲੱਗੇ ਹੋਏ ਇਹਨੂੰ, ਛਾਤਰੀ ਵਗੈਰਾ ਲੱਗੀ ਆ।
ਜੀ ਜੀ।
ਤੇ ਇਹਦੀ ਡਿਮਾਂਡ ਹੈਗੀ ਆ ਕਿ 6,10,000 ਰੁਪਇਆ।
6,10,000 ਰੁਪਏ। ਫਿਰ ਇਧਰਲੇ ਪਾਸੇ ਸੋਨਾਲੀਕਾ ਖੜਾ ਜੀ।
2020 ਮਾਡਲ ਆ, 3 ਸਪੀਡ ਆ ਤੇ ਨਾਲ ਦੇ ਟਾਇਰ ਆ ਇਹਦੇ।
ਜੀ ਜੀ।
ਇਹ ਪਊਗਾ ਜੀ 6,30,000 ਦਾ।
6 ਲੱਖ ਦੀ। ਤੇ ਬਾਈ ਕਾਗਜ਼ ਪੱਤਰਾਂ ਦਾ ਓਕੇ ਹੋਊਗਾ ਜਮਾ?
ਪੂਰਾ ਓਕੇ ਹੋਊਗਾ, ਇਹ ਨੰਬਰ ਪੰਜਾਬ ਹੋਊਗਾ।
ਜੀ, ਸਾਰੇ ਟਰੈਕਟਰਾਂ ਦੇ ਬਾਈ ਕਾਗਜ਼ ਪੱਤਰ ਤੁਹਾਨੂੰ ਓਕੇ ਮਿਲਣਗੇ ਜਮਾ, ਕਿਸੇ ਵਿੱਚ ਕੋਈ ਚੱਕਰ ਨਹੀਂਗਾ। ਤੇ ਬਾਕੀ ਬਈ ਲੋਨ ਜੇ ਕਿਸੇ ਨੇ ਕਰਾਉਣਾ ਹੋਵੇ,
ਲੋਨ ਕਰਾਉਣਾ ਆਪਾਂ ਕਰਵਾ ਦਾਂਗੇ, ਘੱਟੋ ਘੱਟ 1.5 ਲੱਖ ਰੁਪਏ ਡਾਊਨ ਪੇਮੈਂਟ ਚਾਹੀਦੀ ਹੋਊ, 1.5 ਤੋਂ 2 ਲੱਖ ਰੁਪਇਆ।
1.5 ਤੋਂ 2 ਲੱਖ ਰੁਪਏ ਡਾਊਨ ਪੇਮੈਂਟ ਚਾਹੀਦੀ ਹੁੰਦੀ ਹੈ ਤੇ ਬਾਕੀ ਜਿਹੜਾ ਲੋਨ ਆ ਉਹ ਹੋ ਜਾਊਗਾ।
ਹਾਂਜੀ, ਇਹ 2021 ਮਾਡਲ ਹੈ ਜੀ, 6,90,000 ਰੁਪਇਆ ਡਿਮਾਂਡ ਹੈ ਇਹਦੀ।
ਇਧਰਲੇ ਪਾਸੇ ਖੜਾ ਬਾਈ ਮੈਸੀ ਜੀ, 6,90,000 ਰੁਪਏ।
ਹਾਂਜੀ,
ਠੀਕ ਹੈ ਵੀਰੇ। ਇਧਰਲੇ ਪਾਸੇ ਕਬੋਟਾ ਖੜਾ, ਇਹਦੇ ਬਾਰੇ ਵੀ ਦੇਖ ਲਈਏ ਜੀ।
ਇਹ ਕਬੋਟਾ ਜੀ 3 ਸਪੀਡ ਵਾਲਾ, ਇਹ 2021 ਮਾਡਲ ਆ, ਨਿਕਲਿਆ 2023 ਚ ਆ, ਸਾਰੇ ਮਾਰ ਕੇ ਵੀ 2023 ਦੇ ਆ, ਆਰਸੀ 2021 ਦੀ ਆ, 232 ਘੰਟੇ ਚੱਲਿਆ ਹਲੇ।
ਠੀਕ ਆ, ਓਕੇ, ਠੀਕ ਆ, ਓਕੇ ਓਕੇ, ਠੀਕ ਆ।
ਇਹ 8.5 ਲੱਖ ਰੁਪਏ ਦਾ ਜੀ।
8.5 ਲੱਖ ਰੁਪਏ। ਲਓ ਜੀ, ਇਧਰਲੇ ਪਾਸੇ ਬਈ ਆਹ ਖੜਾ ਇੱਕ 963 ਜੀ ਵੀਰੇ ਜੀ,
ਹਾਂਜੀ, ਸਵਰਾਜ 963। ਇਹ 2018 ਮਾਡਲ ਆ, ਟਾਇਰ ਇਹਦੇ ਨਾਲ ਦੀ ਹੈਗੇ ਤੇ ਇਹਦੀ ਡਿਮਾਂਡ ਹੈਗੀ ਆ 5,85,000 ਰੁਪਇਆ ਜੀ।
5,85,000 ਰੁਪਈਆ। ਇਧਰਲੇ ਪਾਸੇ ਬਈ ਹੋਰ ਟਰੈਕਟਰ ਵਾਧੂ ਖੜੇ, ਇਹ ਨਾ ਸੋਚੋ ਵੀ ਕਿਤੇ ਟਰੈਕਟਰ ਮੁੱਕ ਗਏ, ਆਹ ਖੜੇ ਆ ਜੀ। ਤੁਹਾਨੂੰ ਸਾਰਿਆਂ ਦਾ ਇੱਕ ਵਾਰ ਰੇਟ ਤੁਹਾਨੂੰ ਤੇ ਮਾਡਲ ਬੋਲ ਦਿੰਨੇ ਆ। 5630 ਖੜਾ ਵੀਰੇ ਨਿਊ ਹਾਲੈਂਡ।
ਇਹ ਇਕੱਲਾ ਟਰੈਕਟਰ ਆਪਣੇ ਕੋਲੇ HR number ਹੈ ਜੀ।
ਅੱਛਾ
ਇਹ ਨੰਬਰ ਆਪਾਂ ਪੰਜਾਬ ਲਵਾ ਕੇ ਦੇਵਾਂਗੇ, NOC ਵਗੈਰਾ ਹਰ ਕੋਲ ਲੈ ਕੇ ਨੰਬਰ ਲਗਾ ਕੇ ਦੇਵਾਂਗੇ।
ਜੀ,
ਇਹ 15.5 ਲੱਖ ਰੁਪਏ ਦਾ ਦੇ ਦਾਂਗੇ, 2021 ਮਾਡਲ ਆ।
15.5 ਲੱਖ ਰੁਪਏ ਦਾ 2021 ਮਾਡਲ ਟਰੈਕਟਰ। ਤੁਸੀਂ ਬਾਈ ਟਰੈਕਟਰ ਦੀ ਕੰਡੀਸ਼ਨ ਦੇਖ ਲਓ, ਜਮਾ ਨਵਾਂ ਟਰੈਕਟਰ ਆ, ਤੁਹਾਨੂੰ ਪਤਾ ਨਹੀਂ ਲੱਗਾ ਕੈਮਰੇ ਦੇ ਵਿੱਚ ਭਾਵੇਂ ਥੋੜਾ ਬਹੁਤਾ ਪਤਾ ਨਾ ਲੱਗੇ, ਆ ਕੇ ਤੁਸੀਂ ਦੇਖੋਗੇ ਨਾ
ਇਹ 480 ਘੰਟੇ ਚੱਲਿਆ ਹਲੇ।
480 ਘੰਟੇ ਚੱਲਿਆ, 480 ਘੰਟੇ ਚੱਲਿਆ। ਪ੍ਰੀਤ ਖੜਾ ਜੀ ਇਧਰਲੇ ਪਾਸੇ।
ਇਹ 2020 ਮਾਡਲ ਹੈ ਜੀ, 6549 ਜੀ, ਕਰਾਰੋ ਗੇਅਰ ਵਾਲਾ ਗਾ ਤੇ 1000 ਘੰਟੇ ਚੱਲਿਆ, ਟਾਇਰ ਵਗੈਰਾ ਸਾਰਾ ਕੁਝ ਨਾਲ ਦਾ ਹੀ ਆ। ਤੇ ਇਹਦੀ ਡਿਮਾਂਡ ਹੈਗੀ ਆ 7,25,000 ਰੁਪਇਆ।
7,25,000 ਰੁਪਏ। ਜੇ ਬਾਈ ਕਿਸੇ ਦੇ ਘਰੇ ਟਰੈਕਟਰ ਖੜਾ, ਉਹ ਵੀ ਮੰਨ ਕੇ ਚਲੋ ਵਿੱਚ ਕਰਾ ਕੱਟ
ਹਾਂ, ਜੇ ਉਹ ਵਿੱਚ ਕਟਾਉਣਾ ਉਹ ਵੀ ਕੱਟ ਲੈਣਾ ਕੋਈ, ਜੇ ਕਿਸੇ ਨੇ ਸਿੱਧਾ ਟਰੈਕਟਰ ਆਪਾਂ ਨੂੰ ਵੇਚਣਾ ਉਹ ਵੀ ਲੈ ਲੈਣੇ ਆਪਾਂ।
ਉਹ ਵੀ ਲੈ ਲੈਣੇ, ਜੇ ਕੱਲਾ ਵੀ ਪੈਸੇ ਹੀ ਲੈਣੇ ਹੁਣ ਵੇਚ ਕੇ ਉਹ ਵੀ ਹੋ ਜਾਊਗਾ।
ਹਾਂ, ਉਹ ਵੀ ਹੋ ਜਾਊਗਾ।
ਫਿਰ ਆ ਗਿਆ ਬਾਈ ਇਧਰਲੇ ਪਾਸੇ ਮਹਿੰਦਰਾ ਨੋਵੋ 755 DI ਹਨਾ।
ਇਹ 2023 ਮਾਡਲ ਆ ਜੀ।
ਜੀ।
2023 ਦੇ ਵੀ 10ਵੇਂ ਮਹੀਨੇ ਚ ਨਿਕਲਿਆ ਇਹ।
ਜੀ।
ਤੇ ਇਹ CRD engine ਦੇ ਵਿੱਚ ਆ ਇਹ।
ਜੀ।
ਟੌਪ ਮਾਡਲ ਆ, 12 ਲੱਖ ਰੁਪਏ ਡਿਮਾਂਡ ਹੈ ਇਹਦੀ।
12 ਲੱਖ ਰੁਪਏ ਡਿਮਾਂਡ, ਠੀਕ ਆ। ਇਧਰਲੇ ਪਾਸੇ ਸਵਰਾਜ 969 ਆ ਗਿਆ ਜੀ।
ਇਹ 2023 ਮਾਡਲ ਆ ਜੀ।
ਜੀ ਵੀਰੇ।
ਨਿਕਲਿਆ 2024 ਚ ਆ।
2024 ਚ ਨਿਕਲਿਆ ਹੈ,
ਵਿਸਾਖੀ ਵਾਲੇ ਦਿਨ ਨਿਕਲਿਆ ਇਹ, ਅਪ੍ਰੈਲ ਚ।
ਫਿਰ ਤਾਂ ਟਾਈਮ ਹੀ ਬਹੁਤ ਘੱਟ।
16 ਘੰਟੇ ਚੱਲਿਆ ਸਿਰਫ।
ਸਿਰਫ 16 ਘੰਟੇ ਚੱਲਿਆ ਤਾਂ ਜਮਾਂ ਹੀ ਨਵਾਂ ਖੜਾ ਬਾਈ
ਹਾਂਜੀ ਹਾਂ, ਇਹਦੀ ਡਿਮਾਂਡ ਹੈਗੀ ਆ 10,75,000 ਰੁਪਿਆ।
10 ਲੱਖ। ਉਹ ਏਜੰਸੀ ਚੋਂ ਕਿੰਨੇ ਦਾ ਹੋਊ ਬਈ ਇਹ?
ਇਹ 12 ਲੱਖ ਰੁਪਏ ਦਾ ਜੀ।
12 ਲੱਖ ਰੁਪਏ। ਇਹ ਚ ਤਾਂ ਯਾਰ ਮੇਰੇ ਖਿਆਲ ਨਾਲ ਕੋਈ ਉਹ ਨਹੀਂ ਹੈਗਾ ਨਾ, 6 ਨਵੇਂ ਹੀ ਟਰੈਕਟਰ ਇਹਦਾ ਮਤਲਬ 16 ਘੰਟੇ ਚੱਲੇ।
ਹਾਂਜੀ, ਜਮਾ ਨਵਾਂ ਹੀ ਆ ਤਾਂ। 16 ਘੰਟੇ ਚੱਲਿਆ ਹਲੇ।
ਇਹ ਤੁਸੀਂ ਬਾਈ ਲੈ ਸਕਦੇ ਹੋ, ਘੱਟੋ ਘੱਟ ਇੱਕ ਸਵਾ ਸਵਾ ਲੱਖ ਰੁਪਏ ਦੇ ਘੱਟ ਚ ਮਿਲ ਜੂ ਹਨਾ। ਇਧਰਲੇ ਬਾਈ ਜੌਂਡੀਅਰ ਖੜਾ 53 ਦਾ।
ਇਹ 2017 ਮਾਡਲ ਆ, ਅਸੈਸਰੀ ਸਾਰੀ ਲੱਗੀ ਆ, ਪਿੱਛੇ ਵੇਟ ਲੱਗੇ ਨੇ ਇਹਨੂੰ, ਅੱਗੇ ਵੀ ਛਤਰੀ ਵਗੈਰਾ ਨਾਲ ਹੀ ਆ ਸਾਰਾ ਕੁਝ।
ਓਕੇ।
ਟਾਇਰ ਨਾਲ ਦੇ ਆ ਇਹਦੇ। 2017 ਮਾਡਲ ਤੇ ਟੌਪ ਮਾਡਲ ਇਹ ਮਿਲੂਗਾ ਜੀ 8,75,000 ਰੁਪਏ ਦਾ।
8,75,000 ਦਾ। ਸਵਰਾਜ 969 ਜੀ।
ਇਹ 2024 ਮਾਡਲ ਆ ਜੀ, ਇਹ ਵੀ CRD ਆ।
ਜੀ।
ਤੇ ਬਿੱਲ ਇਹਦੇ ਆਪਾਂ ਸਿੱਧੇ ਕੱਟ ਦਾਂਗੇ।
ਓਕੇ।
ਹਾਂਜੀ, 2024 ਮਾਡਲ ਆ, 117 ਘੰਟੇ ਚੱਲਿਆ ਹਜੇ।
117 ਘੰਟੇ ਚੱਲਿਆ ਹੋਇਆ। ਫਿਰ ਇਧਰਲੇ ਪਾਸੇ ਨੋਵੋ 655 ਡੀ।
ਇਹ ਆ ਗਿਆ ਜੀ 2021 ਮਾਡਲ ਆ, ਬਿਨਾਂ CRD ਤੋਂ ਆ।
ਓਕੇ।
ਫਸਟ ਓਨਰ ਹੈ ਵੀ, ਪੰਜਾਬ ਨੰਬਰ ਆਗਾ।
ਜੀ।
ਇਹ ਦੇ ਦਾਂਗੇ ਆਪਾਂ 9,75,000 ਦਾ।
9,75,000। ਆਜੋ, ਇੱਕ ਐਂਡ ਵਾਲੀ ਲਾਈਨ ਰਹਿ ਗਈ, ਉਸ ਤੋਂ ਬਾਅਦ ਦੋ ਚਾਰ ਟਰੈਕਟਰ ਬਾਹਰ ਖੜੇ, ਉਹ ਵੀ ਤੁਹਾਨੂੰ ਦਿਖਾਵਾਂਗੇ ਬਾਈ। ਟਰੈਕਟਰ ਨਹੀਂ ਮੁੱਕਣੇ, ਤੁਹਾਡਾ ਨੈਟ ਪੈਕ ਖਤਮ ਹੋ ਜਾਊਗਾ। ਆਹ ਹਾਲ ਅੱਜ ਤਾਂ। ਸਪੈਸ਼ਲ ਐਡੀਸ਼ਨ ਨਿਊ ਹਾਲੈਂਡ 3630 ਖੜਾ ਵੀਰੇ।
ਇਹ 2022 ਮਾਡਲ ਆ ਵੀਰੇ।
ਜੀ।
ਪੰਜਾਬ ਨੰਬਰ, ਫਸਟ ਓਨਰ, ਇਹ ਵੀ 1200 ਘੰਟਾ ਚੱਲਿਆ।
1700 ਘੰਟਾ?
1200 ਘੰਟਾ।
1200 ਘੰਟਾ, 1200 ਘੰਟਾ ਚੱਲਿਆ ਹੋਇਆ ਜੀ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ। ਅੱਜ ਕੱਲ੍ਹ ਵੀ ਲੋਕ ਬਾਈ ਇਹ ਟਰੈਕਟਰ ਨੂੰ ਬਹੁਤ ਪਸੰਦ ਕਰਦੇ ਆ। ਤੇ ਇਹਦਾ ਬਾਈ?
ਇਹ 8,30,000 ਦਾ ਜੀ।
8,30,000।
ਇਹਨੇ ਉਹ ਆ ਜਿਹੜਾ 55 HP ਚ ਆਉਂਦਾ ਹੈਗਾ, ਹੁਣ ਤਾਂ ਇਹ ਬੰਦ ਹੋ ਗਿਆ, 50 ਚ ਆਉਂਦਾ।
ਜੀ।
ਇਹ 55 HP ਵਾਲਾ ਆ।
ਤੇ ਇੰਜਨ ਗੀਅਰ ਦੇ ਓਕੇ ਬਾਈ?
ਪੂਰਾ ਓਕੇ ਜੀ।
ਲਓ ਜੀ, ਇਧਰਲੇ ਪਾਸੇ ਫਾਰਮ ਟਰੈਕ ਆ ਗਿਆ ਜੀ।
ਇਹ ਫਾਰਮ ਟਰੈਕ 6060 ਜੀ, ਟਾਇਰ ਇਹਦੇ ਨਵੇਂ ਆਗੇ।
ਜੀ।
ਤੇ 2014 ਮਾਡਲ ਆ, ਪੰਜਾਬ ਨੰਬਰ ਆ।
ਜੀ।
ਇਹਦੀ ਡਿਮਾਂਡ ਹੈਗੀ 4,10,000 ਰੁਪਇਆ।
4,10,000।
ਹਾਂਜੀ।
ਠੀਕ ਆ ਬਾਈ। 5310 ਖੜਾ ਜੀ ਜੌਂਡੀਅਰ ਇਧਰਲੇ ਪਾਸੇ।
ਇਹ 2016 ਮਾਡਲ ਆ ਜੀ।
ਜੀ।
ਟੌਪ ਮਾਡਲ ਆ, PR gear ਵਾਲਾ, ਸਾਰੇ ਗੇਅਰਾਂ 'ਚ ਬੈਕ ਹੁੰਦਾ ਇਹ।
ਓਕੇ।
ਪਿੱਛੇ ਵੀ ਵੇਟ ਲੱਗੇ ਹੋਏ ਆ ਇਹਨੂੰ।
ਠੀਕ ਆ।
6,30,000 ਰੁਪਇਆ ਡਿਮਾਂਡ ਹੈ ਇਹਦੀ।
6,30,000।
ਹਾਂਜੀ।
ਲਓ ਜੀ, ਪੰਜਾਬ ਨੰਬਰ ਹੀ ਆ ਬਾਈ, ਕੋਈ ਨੰਬਰ ਜਲੰਧਰ ਦਾ ਮਿਲੂਗਾ, ਕੋਈ ਕਿੱਥੋਂ ਦਾ ਨਾ, ਸਾਰੇ ਪੰਜਾਬ ਨੰਬਰ ਹੀ ਆ ਤਕਰੀਬਨ।
ਬਹੁਤ ਰੇਅਰ ਕੇਸ ਆ ਜਿਹਦੇ ਵਿੱਚ ਇੱਕ ਅੱਧਾ ਨੰਬਰ ਬਾਹਰਲਾ ਆ ਜਾਣਾ, ਉਹ ਵੀ ਪੰਜਾਬ ਲਵਾ ਕੇ ਦੇਣਗੇ ਇਹ। ਪ੍ਰੀਤ ਖੜਾ ਜੀ ਇੱਧਰਲੇ ਪਾਸੇ ਜੀ।
ਇਹ 2021 ਮਾਡਲ ਹੈ ਜੀ, 1200 ਘੰਟਾ ਚੱਲਿਆ।
ਜੀ।
ਇਹ 4.5 ਲੱਖ ਰੁਪਏ ਦਾ ਜੀ।
4.5 ਲੱਖ ਦਾ, ਠੀਕ ਆ।
ਹਾਂਜੀ,
ਇਧਰਲੇ ਪਾਸੇ ਕਬੋਟਾ ਜੀ।
ਇਹ 2016 ਮਾਡਲ ਹੈ ਜੀ।
ਜੀ।
ਇਹਦੇ ਟਾਇਰ ਨਾਲ ਦੀ ਆ ਹਲੇ, 3000 ਘੰਟਾ ਚੱਲਿਆ, 3000 ਘੰਟੇ ਚੱਲਿਆ ਸਿਰਫ।
ਜੀ। ਇਹ 3000 ਘੰਟਾ ਚੱਲਿਆ, 3000 ਘੰਟਾ ਚੱਲਿਆ। ਕਿੰਨੇ ਮਾਡਲ ਦਾ ਵੀਰੇ?
ਇਹ 2016, ਜਿਹੜਾ ਆਪਾਂ ਪਹਿਲਾਂ ਦਿਖਾਇਆ ਉਹ ਵੀ 16 ਸੀਗਾ, ਇਹ ਵੀ 2016।
2000 ਜੀ।
ਇਹਦੀ ਵੀ ਡਿਮਾਂਡ ਹੈਗੀ ਆ 4,90,000 ਰੁਪਇਆ।
4,90,000। ਆ ਗਿਆ ਜੀ ਨਿਊ ਹਾਲੈਂਡ 3630 ਸਪੈਸ਼ਲ ਐਡੀਸ਼ਨ ਇਹਦੇ।
ਹਾਂਜੀ, ਇਹ 2017 ਮਾਡਲ ਹੈ ਜੀ।
ਠੀਕ ਆ
ਇਹ ਵੀ ਫਸਟ ਓਨਰ ਆ, ਪੰਜਾਬ ਨੰਬਰ ਆ ਤੇ 3000 ਘੰਟਾ ਚੱਲਿਆ।
ਜੀ।
ਇਹਦੀ ਡਿਮਾਂਡ ਹੈਗੀ ਆ ਕਿ 6.5 ਲੱਖ ਰੁਪਇਆ।
6.5 ਲੱਖ ਰੁਪਏ ਇਹਦੀ ਡਿਮਾਂਡ ਆ ਮਿੱਤਰੋ। ਬਾਕੀ ਇਧਰਲੇ ਪਾਸੇ ਜੌਂਡੀਅਰ ਟਰੈਕਟਰ ਆ, ਇੱਕ ਲਾਸਟ ਰਹਿ ਗਿਆ ਨਾ, ਬਾਕੀ ਬਾਹਰ ਇੱਕ ਦੋ ਖੜੇ ਹੋ ਗਏ ਜੀ।
ਹਾਂਜੀ, ਇਹ 2018 ਮਾਡਲ ਆ ਜੀ ਤੇ ਇਹਦੀ ਡਿਮਾਂਡ ਹੈਗੀ ਆ ਕਿ 6,85,000 ਰੁਪਇਆ। ਜਮਾ ਟੌਪ ਮਾਡਲ ਆ ਇਹ, ਟਾਇਰ ਵਗੈਰਾ ਨਾਲ ਦੀ, ਹਰ ਕੋ 1500 ਘੰਟਾ ਚੱਲਿਆ ਸਿਰਫ।
ਜਮਾ ਟੌਪ ਮਾਡਲ ਆ ਜੀ। ਜੀ ਜੀ, ਠੀਕ ਆ ਵੀਰੇ। ਇਧਰਲੇ ਪਾਸੇ ਚੱਲੀਏ ਬਈ, ਆਇਓ ਤੁਹਾਨੂੰ ਦਿਖਾਉਣੇ ਆ ਬਈ।
ਹਾਂਜੀ ਹਾਂਜੀ
ਬਾਹਰ ਟਰੈਕਟਰ ਵੀ ਖੜੇ ਆ। ਤੇ ਬਾਈ ਜੇ ਕਿਸੇ ਨੇ ਛੋਟੇ ਮਾਡਲ ਲੈਣੇ ਹੋਣ, ਇਹ ਤੋਂ ਥੱਲੇ ਵਾਲੇ ਪੁਰਾਣੇ ਵੀ ਹੋਣਗੇ?
ਹਾਂਜੀ, ਹੁੰਦੇ ਆ ਕੋਈ ਟਰੈਕਟਰ ਆਪਣੇ ਰੈਂਟ ਤੇ ਗਏ ਹੋਏ ਆ।
ਠੀਕ ਆ। ਤੇ ਆ ਆ ਗਿਆ ਬਾਈ ਇਧਰਲੇ ਪਾਸੇ ਟਰੈਕਟਰ, ਮੈਂ ਤੁਹਾਨੂੰ ਦਿਖਾ ਦਾਂ ਇੱਧਰ ਜਿਹੜੇ ਖੜੇ ਵੇ। ਆ ਖੜਾ ਫਾਰਮ ਟਰੈਕ 60, ਇਹ ਕਿੰਨੇ ਮਾਡਲ ਆ ਬਾਈ?
ਇਹ 2007 ਮਾਡਲ ਆ ਜੀ, ਪੰਜਾਬ ਨੰਬਰ ਆ।
ਲਓ ਜੀ, ਇਹ 2007 ਮਾਡਲ ਆ ਗਿਆ। ਜੇ ਕਿਸੇ ਨੇ 10 ਮਾਡਲ ਤੋਂ ਥੱਲੇ ਵਾਲੇ ਲੈਣੇ, ਉਹ ਵੀ ਇਹਨਾਂ ਦੇ ਕੋਲ ਖੜੇ
ਹਾਂਜੀ, ਟਾਇਰ ਇਹਨੂੰ ਆਪਾਂ ਨਵੇਂ ਲਾਤੇ, ਪਹਿਲਾਂ ਇਹਨੂੰ ਟਾਇਰ ਅੱਧੇ ਕੁ ਸੀ, ਹੁਣ ਆਪਾਂ ਨਵੇਂ ਲਾਤੇ। ਇਹਦੀ ਡਿਮਾਂਡ ਹੈਗੀ ਹੈਗੀ 2,85,000 ਰੁਪਇਆ।
ਜੀ। 2,85,000 ਰੁਪਏ।
ਹਾਂ, ਆਹ 54 ਮੈਸੀ ਆ ਗਿਆ 5400, 2009 ਮਾਡਲ ਆ ਤੇ ਇਹਦੀ ਡਿਮਾਂਡ ਹੈਗੀ ਆ 2,90,000 ਰੁਪਇਆ ਜੀ।
2 ਲੱਖ ਜੀ ਜੀ ਜੀ। 2,90,000 ਰੁਪਏ। ਲਓ ਜੀ, ਇਧਰਲੇ ਪਾਸੇ ਫਾਰਮ ਟਰੈਕ ਖੜਾ ਜੀ
ਤੇ ਇਹ ਫਾਰਮ ਟਰੈਕ 60 65 ਜੀ, 2014 ਮਾਡਲ ਆ, ਪੰਜਾਬ ਨੰਬਰ ਆ, 5,30,000 ਰੁਪਇਆ ਡਿਮਾਂਡ ਹੈ ਇਹਦੀ।
60 65 ਜੀ। 5,30,000 ਰੁਪਏ ਮਿੱਤਰੋ ਇਹਦੀ ਡਿਮਾਂਡ ਆ।
ਇਹ 65 HP ਦੇ ਵਿੱਚ ਹੈ ਜੀ।
ਬਾਕੀ ਟਾਇਰ ਟੂਰ ਸਾਰਿਆਂ ਦੇ ਵਧੀਆ ਹੋਣਗੇ ਬਾਈ, ਸਾਰੇ ਟਰੈਕਟਰਾਂ ਦੇ ਟਾਇਰ ਆ।
ਪੂਰੇ ਵਧੀਆ ਜੀ, ਪੂਰੇ ਵਧੀਆ।
ਕੋਈ ਯਾਰ ਤੁਹਾਨੂੰ ਇਹੋ ਜਿਹੀ ਕੋਈ ਚੱਕਰ ਨਹੀਂਗਾ, ਜਿਹੜੀ ਵੀ ਆ ਸਾਰੀ ਹਰੇਕ ਚੀਜ਼ ਗਾਰੰਟੀ ਦੇ ਨਾਲ ਮਿਲੂਗੀ।
ਇੱਧਰ ਵੀ। ਹਾਂਜੀ
ਜੇ ਕੋਈ ਮਾੜਾ ਮੋਟਾ ਹੋਇਆ ਤਾਂ ਉਹ ਦੱਸ ਕੇ ਦਊਂਗਾ ਨਾ ਵੀਰੇ।
ਹਾਂਜੀ ਹਾਂਜੀ ਹਾਂਜੀ,
ਲਓ ਜੀ, ਇਧਰਲੇ ਪਾਸੇ ਖੜਾ ਜੀ ਇੱਕ ਆ ਮੈਸੀ ਖੜਾ।
ਇਹ ਵੀ 2023 ਮਾਡਲ ਹੈ, ਜਮਾ ਨਵਾਂ ਟਰੈਕਟਰ ਹੈ, 0 ਮੀਟਰ ਹੈਗਾ। ਬਿੱਲ ਆਪਾਂ ਕੱਟ ਦਾਂਗੇ, ਕਿਤੋਂ ਦੇ ਮਰਜ਼ੀ ਕਟਵਾ ਸਕਦਾ ਅਗਲਾ।
ਠੀਕ ਆ, ਓਕੇ ਜੀ ਜੀ ਜੀ।
ਇਹ 5,75,000 ਦਾ ਜੀ।
5,75,000 ਦਾ। ਤੇ
ਆਹ ਟਰੈਕਟਰ ਆਪਾਂ ਅੱਜ ਵਿੱਚ ਕੱਟਿਆ ਆ, 2004 ਮਾਡਲ ਆ, ਪਾਵਰ ਸਟੀਅਰਿੰਗ ਆ।
ਜੀ ਠੀਕ ਆ, ਓਕੇ
ਤੇ ਜੇ ਇਦਾਂ ਹੀ ਇਹੀ ਟਾਇਰਾਂ ਵਗੈਰਾ 'ਚ ਲੈਣਾ ਕਿਸੇ ਨੇ ਤਾਂ ਇਹ 2,35,000 ਰੁਪਏ ਦਾ ਦੇ ਦਾਂਗੇ ਆਪਾਂ।
ਜੀ। 2,35,000 ਦਾ, ਠੀਕ ਆ ਵੀਰੇ।
ਹਾਂਜੀ,
ਇਧਰਲੇ ਪਾਸੇ ਸੋਨਾਲੀਕਾ ਖੜਾ ਜੀ, DI 750 3RX।
ਇਹ 2020 ਮਾਡਲ ਹੈ ਜੀ।
ਓਕੇ,
ਇਹਦੀ ਡਿਮਾਂਡ 5 ਲੱਖ ਰੁਪਏ ਹੈਗਾ, 5 ਲੱਖ ਰੁਪਏ ਡਿਮਾਂਡ ਹੈ ਜੀ ਇਹਦੀ।
ਕਿੰਨਾ ਵੀਰੇ? 5 ਲੱਖ ਰੁਪਏ ਦੀ ਡਿਮਾਂਡ ਆ ਮਿੱਤਰੋ। ਬਾਕੀ ਟਰੈਕਟਰ ਤੁਸੀਂ ਦੇਖ ਲਓ ਹਨਾ, ਟਰੈਕਟਰ ਜਮਾ ਓਕੇ ਆ। ਤੇ ਬਾਕੀ ਇਧਰਲੇ ਪਾਸੇ 855 ਆ ਗਿਆ ਵੀਰੇ, 2007 ਮਾਡਲ,
ਇਹ 2007 ਮਾਡਲ ਹੈ ਜੀ। ਹਾਂਜੀ, 3,20,000 ਰੁਪਏ ਡਿਮਾਂਡ ਹੈ ਜੀ ਇਹਦੀ।
3,20,000 ਰੁਪਏ। ਲਓ ਜੀ, ਟਰੈਕਟਰ ਇਹ ਵੀ ਓਕੇ ਆ ਬਾਈ ਜਮਾ।
ਹਾਂਜੀ
ਜਿਵੇਂ ਬਾਈ ਹੁਣ ਆਹ ਟਰੈਕਟਰ ਖੜਾ ਵਾ, ਹੁੱਡ ਲੱਗੀ ਹੋਈ ਆ, ਡੈਕ ਲੱਗਿਆ, ਨਾਲ ਹੀ ਮਿਲ ਜੂ ਜਿਵੇਂ ਟਰੈਕਟਰ ਖੜਾ ਹੋਵੇ,
ਸਾਰਾ ਕੁਝ ਨਾਲ ਹੀ ਮਿਲੂਗਾ। ਜਿਵੇਂ ਆਪਾਂ ਫੋਟੋ 'ਚ ਦੇਖ ਲਏ ਕਿਸੇ ਨੇ ਉਦਾਂ ਹੀ ਆ। ਜੇ ਕਿਸੇ ਨੇ ਹੁਕਮ ਵੀ ਅਲੱਗ ਤੋਂ ਫੋਟੋ ਪਾਉਣੀ ਆ ਟਰੈਕਟਰ ਦੀ ਤਾਂ WhatsApp ਤੇ ਆਪਾਂ ਤੋਂ ਪਵਾ ਸਕਦਾ।
ਠੀਕ ਆ, ਠੀਕ ਆ। ਕੋਈ ਆਏ ਨਹੀਂ ਵੀ ਚੱਕਰ ਲਾਉਂਦਾ ਕੁਝ ਲਾਉਣਾ ਲੂਣਾ?
ਨਾ ਨਾ, ਲਾਉਣਾ ਕੁਝ ਨਹੀਂ ਹੈ।
ਜਿਵੇਂ ਟਰੈਕਟਰ ਖੜਾ ਉਵੇਂ ਹੀ ਮਿਲ ਜੂ ਸਾਰਾ ਕੁਝ, ਇਨਕਲੂਡਡ ਹੀ ਆ ਵਿੱਚ ਤੇ ਹੋਰ ਟਰੈਕਟਰ ਹੈਗਾ ਵੀ ਕੋਈ ਖੜਾ?
ਜੀ। ਹੋਰ ਟਰੈਕਟਰ ਬਸ ਬਾਹਰੇ ਰੈਂਟ ਤੇ ਚੱਲਦੇ ਆ, ਕੋਈ ਟਰੈਕਟਰ ਬਾਹਰ ਨੇ ਆਪਣੇ।
ਠੀਕ ਆ, ਸਾਰੇ ਹੀ ਮਿਲ ਜਾਣਗੇ।
ਸਾਰੇ ਹੀ ਮਿਲ।
ਮਾੜਾ ਇੱਕ ਕੰਟੈਕਟ ਨੰਬਰ ਬੋਲ ਦਿਓ ਮਾੜਾ ਜਿਹਾ।
ਕੰਟੈਕਟ ਨੰਬਰ ਹੈਗਾ ਆਪਣਾ 9815585869 ਦੂਸਰਾ ਨੰਬਰ ਹੈਗਾ 94632 17946।
ਜੀ। ਜੀ ਜੀ। ਲਓ ਜੀ, ਇਹ ਨੰਬਰਾਂ ਤੇ ਬਾਈ ਸੰਪਰਕ ਕਰ ਲਿਓ, ਉੱਤੇ ਨੰਬਰ ਚੱਲੀ ਜਾਂਦਾ। ਤੇ ਲੋਕੇਸ਼ਨ ਹੈਗੀ ਆ ਪਿੰਡ ਸੰਘੇੜਾ।
ਹਾਂਜੀ, ਜ਼ਿਲ੍ਹਾ ਬਰਨਾਲਾ। ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ, ਬਰਨਾਲੇ ਦੇ ਵਿੱਚ ਹੀ ਕਹਿ ਲਈਏ, ਬਰਨਾਲੇ ਦੇ ਬਿਲਕੁਲ ਨਾਲ ਹੀ ਆ ਤੇ ਇੱਥੇ ਤੁਸੀਂ ਆ ਕੇ ਬਾਈ ਇਹਨਾਂ ਦੇ ਕੋਲੋਂ ਬਾਈ ਕੀ ਆ ਕੇ ਪੁੱਛਣ ਜੇ ਕਿਸੇ ਨੇ ਆਸੇ-ਪਾਸੇ ਪੁੱਛਣਾ?
ਜੀ। ਬਸ ਢਾਲੀਵਾਲ ਟਰੈਕਟਰ ਵਾਲਿਆਂ ਦੇ ਜਾਣਾਗਾ।
ਢਾਲੀਵਾਲ ਟਰੈਕਟਰ ਵਾਲਿਆਂ ਲੈ ਵੀ, ਢਾਲੀਵਾਲ ਟਰੈਕਟਰ ਵਾਲਿਆਂ ਤੁਸੀਂ ਆ ਕੇ ਕਹਿਣਾ ਵੀ ਇੱਥੇ ਵੈਸੇ ਤਾਂ ਬਾਈ ਰੋਡ ਤੇ ਹੀ ਹੈ ਨਾ ਇਹ, ਲੁਧਿਆਣੇ ਨੂੰ ਹੀ ਜਾ ਕੇ ਜੁੜਦਾ।
ਲੁਧਿਆਣੇ ਰੋਡ ਦੇ ਉੱਪਰ ਹੀ ਹੈ।
ਲੁਧਿਆਣੇ ਰੋਡ ਦੇ ਉੱਪਰ ਹੀ ਪਿੰਡ ਪੈਂਦਾ ਸੰਘੇੜਾ, ਤੁਹਾਨੂੰ ਪਤਾ ਵੀ ਹੋਊਗਾ। ਇੱਥੇ ਆ ਕੇ ਤੁਸੀਂ ਇਹਨਾਂ ਨੂੰ ਮਿਲ ਲਿਓ, ਜਿਹੋ ਜਿਹਾ ਟਰੈਕਟਰ ਚਾਹੀਦਾ ਤੁਹਾਡੀ ਲੋੜ ਦੇ ਮੁਤਾਬਕ ਉਹੋ ਜਿਹਾ ਟਰੈਕਟਰ ਤੁਹਾਨੂੰ ਇਹ ਲੱਭ ਕੇ ਵੀ ਦੇ ਦੇਣਗੇ, ਇਹਨਾਂ ਦੇ ਕੋਲ ਮਿਲ ਵੀ ਜਾਊਗਾ। ਤੇ ਉੱਤੇ ਨੰਬਰ ਚੱਲੀ ਜਾਂਦਾ, ਵੀਡੀਓ ਨੂੰ ਸ਼ੇਅਰ ਕਰ ਦਿਓ ਵੀਰੇ, ਜਿਹਨੇ ਟਰੈਕਟਰ ਲੈਣਾ ਨੰਬਰ ਤੇ ਸੰਪਰਕ ਕਰ ਲਿਓ। ਧੰਨਵਾਦ, ਮਿਹਰਬਾਨੀ।
ਓਕੇ।